ਹਾਂਜੀ, ਸਤਿ ਸ੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਪਹਿਲਾਂ ਆਹ ਵਾਲੀ ਵੀਡੀਓ ਦੇਖੋ, ਫਿਰ ਆਪਾਂ ਗੱਲ ਆਪਾਂ ਕਰਦੇ ਹਾਂ।
ਮੋਰੇ ਚੋਂ ਪਾਣੀ ਆਉਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ, ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ 'ਚ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਪਾਣੀ ਬਹੁਤ।
ਹਾਂਜੀ, ਤੁਸੀਂ ਆਹ ਵੀਡੀਓ ਦੇਖ ਲਈ ਤੇ ਅੱਜ ਤੋਂ ਕੱਲ੍ਹ ਇਹਨੂੰ ਸੋਨੀ ਸੋਨੀਆ ਮਾਨ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਇਹਦੀ ਆਹ ਵਾਲੀ ਗੱਲ ਲਈ। ਜਿੰਨੇ ਵੀ ਮੇਰੇ ਪੰਜਾਬ ਦੇ ਵਾਸੀ ਆ, ਜਿੰਨੇ ਵੀ ਮੇਰੇ ਮੇਰੇ ਭਰਾ, ਤੁਸੀਂ ਮੈਨੂੰ ਇੱਕ ਗੱਲ ਕਮੈਂਟ ਕਮੈਂਟ ਕਰਕੇ ਦੱਸੋ ਕਿ ਆਹ ਵਾਲਾ ਟਾਈਮ ਕਿਸੇ ਕਿਸੇ ਨੂੰ ਨਾਲ ਜੋੜਨ ਵਾਲਾ ਟਾਈਮ ਆ ਕਿ ਕਿਸੇ ਨੂੰ ਆਪਣੇ ਤੋਂ ਨਾਲ ਹਟਾਉਣ ਵਾਲਾ ਟਾਈਮ ਆ? ਠੀਕ ਆ, ਉਹਨੂੰ ਜਿੰਨੀ ਕੁ ਸਮਝ ਸੀ ਉਹਨੇ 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 ਆਪਣੀ ਸਮਝ ਮੁਤਾਬਿਕ ਕਹਿ ਤਾ ਤੇ ਸਾਹਮਣੇ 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 ਦੇਖੋ ਬੰਦਿਆਂ ਨੇ ਵੀ ਉਹਦੀ ਇੱਜ਼ਤ ਕੀਤੀ, ਚੁੱਪਚਾਪ ਸੁਣ ਲਿਆ। ਪਰ ਹੁਣ ਉਹਨੂੰ ਕਿੰਨਾ ਟਰੋਲ ਟਰੋਲ ਕੀਤਾ ਜਾਂਦਾ ਆ, ਕਿੰਨੀ ਕੁ ਜਾਇਜ਼ ਗੱਲ ਆ? ਮੈਨੂੰ ਮੈਨੂੰ ਇਹ ਦੱਸੋ ਕਿੰਨਾ ਕੁ ਜਾਇਜ਼ ਆ? ਉਹ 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 ਤੋਂ ਬਾਅਦ ਜਾ ਕੇ ਆਪਣੇ ਏਸੀ ਵਾਲੇ ਕਮਰੇ ਜਾ ਕੇ ਸੌਂ ਤਾਂ ਸਕਦੀ ਆ, ਉਹਨੂੰ ਦਾ ਉਹਨੂੰ ਦਾ ਕੋਈ ਦਾ ਕੋਈ ਮਤਲਬ ਨਹੀਂ, ਕਿਉਂਕਿ ਪਾਰਟੀ ਨੇ ਆਪਣਾ ਕੰਮ ਦਾ ਕਰਨਾ ਤੇ ਉਹ ਤੋਂ ਬਾਅਦ ਬਾਅਦ ਮਤਲਬ ਹੜ੍ਹ ਦੇ ਬਾਅਦ ਵੀ ਆ ਕੇ ਆਪਣੀ ਉਹ ਫੇਮ ਤੋਂ ਲੈ ਲੈ ਸਕਦੀ ਆ। ਪਰ ਉਹ ਪੂਰੀ ਹੌਸਲੇ ਪਾਣੀ ਵਿੱਚ ਤੁਹਾਡੇ ਨਾਲ ਮੋਢਾ ਲਾ ਕੇ ਤੁਹਾਡੀ ਹੈਲਪ ਕਰਦੀ ਆ, ਰਾਸ਼ਨ ਨਾਲ ਵੰਡਦੀ ਪਈ ਆ ਸੋਨੀਆ ਮਾਨ। ਇਹ ਇਹਦਾ ਟਾਈਮ ਕਿਸੇ ਨੂੰ ਟਰੋਲ ਕਰਨ ਦਾ ਟਾਈਮ ਨਹੀਂ ਆ। ਆਪਣੇ ਸਾਰੀ ਸਾਰੀ ਜਾਂਦੀ ਪਈ ਆ ਵੀਡੀਓ ਵੀਡੀਓ ਸਾਰੀ ਸਾਰੀ ਉਮਰ ਆਉਣੀ ਆ, ਸਾਰੀ ਉਮਰ ਪਾਉਣੀ ਆ। ਮੇਰੇ ਮੇਰੇ ਫੇਸਬੁੱਕ ਜਿਹੜੇ ਮੇਰੇ ਭਰਾ ਵਿਦਵਾਨ ਚਲਾਉਂਦੇ ਆ, ਉਹਨਾਂ ਉਹਨਾਂ ਮੂਹਰੇ ਬੇਨਤੀ ਆ ਕਿ ਆਹ ਦਾ ਸਮਾਂ ਨਹੀਂ ਆ ਕਿ ਆਪਾਂ ਤੋਂ ਆਪਾਂ ਤੋਂ ਕਿਸੇ ਨੂੰ ਟਰੋਲ ਟਰੋਲ ਕਰੀਏ। ਸਮਾਂ ਆਪਾਂ ਆਪਾਂ ਨੂੰ ਲੋੜ ਆ ਆਪਾਂ ਆਪਣੇ ਭਰਾਵਾਂ ਦੇ ਹਾਲਾਤ ਦਿਖਾਈਏ ਤੇ ਉਹਨਾਂ ਨੂੰ ਨਾਲ ਜੋੜੀਏ ਕਿ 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 ਉਹ ਨਾਲ ਜਾ ਰਹੀ ਆ। ਘੱਟੋ ਘੱਟ ਪਿੱਛੇ ਜੋ ਚੱਲ ਰਿਹਾ, ਪਾਣੀ ਕਿੰਨਾ ਚੱਲ ਰਿਹਾ, ਉਹ ਉਹਦਾ ਦਿਖਾਈ ਤਾਂ ਦੇ ਰਿਹਾ ਨਾ ਪਾਰਟੀ ਨੂੰ, ਉਹਨਾਂ ਨੂੰ ਦਿਖਾਈ ਦੇ ਰਿਹਾ ਆ।
ਮੈਂ ਕਿਸੇ ਪਾਰਟੀ ਨਾਲ ਮੈਨੂੰ ਕੋਈ ਮਤਲਬ ਨਹੀਂ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਬੀਜੇਪੀ, ਇੰਡੀਵਿਜੂਅਲ ਆ ਮੈਂ ਮੈਂ ਬਿਲਕੁਲ ਸਿੱਧੀ ਸਪਸ਼ਟ। ਪਰ ਜਿਹੜੇ ਪੰਜਾਬ ਦੇ ਹਾਲਾਤ ਚੱਲਦੇ ਪਏ ਆ, ਇਹ ਹਾਲਾਤ ਕਿਸੇ ਨੂੰ ਟਰੋਲ ਕਰਨ ਦੇ ਨਹੀਂ। ਇਹ ਜਿਹੜੇ ਰੁੱਸ ਕੇ ਵੀ ਬੈਠੇ, ਉਹਨਾਂ ਨੂੰ ਨਾਲ ਲੈ ਕੇ ਆਉਣ ਦਾ ਟਾਈਮ ਆ। ਮੈਨੂੰ ਜਿੰਨੀ ਕੁ ਸਮਝ ਵਾ, ਮੈਂ ਉਸ ਉਸ ਹਿਸਾਬ ਨਾਲ ਗੱਲ ਗੱਲ ਕਰ ਰਿਹਾ। ਜੇ ਤੁਹਾਨੂੰ ਮੇਰੀ ਗੱਲ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।